ਨਵੇਂ ਟੂਰ ਦੀ ਤਿਆਰੀ ਤੇ ਫਿਰ ਪਿਛਲੇ ਸਾਲ ਦੀ ਤਰ੍ਹਾਂ ਹੀ ਆਪਾਂ ਸਮਾਨ ਰੱਖਣਾ। ਸਿਲੰਡਰ, ਇਹਦੇ 'ਚ ਟੈਂਟ, ਗੱਦਾ, ਛੋਟਾ ਮੋਟਾ ਹੋਰ ਸਮਾਨ ਆ। ਹੁਣ ਆ ਗਈ ਬੈਗਾਂ ਦੀ ਵਾਰੀ। ਤਕਰੀਬਨ ਸਾਰਾ ਕੁਝ ਪੂਰਾ। ਸਤਿ ਸ੍ਰੀ ਅਕਾਲ ਜੀ, ਉਮੀਦ ਕਰਦਾ ਵੀ ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣਾ ਨਵਾਂ ਟੂਰ ਸ਼ੁਰੂ ਹੋ ਗਿਆ ਜੀ। ਅਖੀਰਲਾ ਟੂਰ ਆਪਣਾ ਸੀਗਾ ਪਾਕਿਸਤਾਨ ਵਾਲਾ ਤੇ ਹੁਣ ਵੀਹ ਸੌ ਪੱਚੀ 'ਚ, ਮਤਲਬ ਆਪਣਾ ਪਹਿਲਾ ਟੂਰ ਹੀ ਆ ਵੀਹ ਸੌ ਪੱਚੀ ਦਾ ਹੈ ਇੱਧਰਲੇ ਪਾਸੇ। ਤੇ ਇਹ ਪਹਿਲਾ ਟੂਰ ਆ ਜਿਹਦੇ 'ਚ ਮਨਪ੍ਰੀਤ ਮੇਰੇ ਨਾਲ ਨਹੀਂ ਜਾ ਰਹੀ, ਪਰ ਹੋਰ ਬਹੁਤ ਸਾਰੇ ਸੱਜਣ ਜਾ ਰਹੇ ਆ। ਤਕਰੀਬਨ ਪੰਜਾਹ ਤੋਂ ਸੱਠ ਜਣੇ ਆ ਜਿਹੜੇ ਅਸੀਂ ਇਸ ਟੂਰ ਤੇ ਚੱਲੇ ਆ। ਤੇ ਇਹ ਉਹਨਾਂ ਸੱਜਣਾਂ ਲਈ ਮਤਲਬ ਖਾਸ ਇੱਕ ਰੈਕਮੈਂਡੇਸ਼ਨ ਵੀ ਆ ਜਿਹੜੇ ਕਈ ਵਾਰ ਸਾਨੂੰ ਪੁੱਛਦੇ ਹੁੰਦੇ ਵੀ ਅਸੀਂ ਬਾਈ ਜੀ ਪਰਿਵਾਰ ਦੇ ਨਾਲ ਕਿੱਥੇ ਜਾ ਸਕਦੇ ਹਾਂ। ਸੋ ਇਹ ਪਰਿਵਾਰ ਦੇ ਨਾਲ ਕੀਤਾ ਜਾਣ ਵਾਲਾ ਟੂਰ ਆ। ਅਸੀਂ ਇੱਕ ਟਰੈਕ ਕਰਨ ਚੱਲੇ ਆ ਤੇ ਤੁਸੀਂ ਆਪਣੇ ਬੱਚਿਆਂ ਨਾਲ ਜਾਂ ਆਪਣੇ ਪੂਰੇ ਪਰਿਵਾਰ ਦੇ ਨਾਲ, ਘਰਦਿਆਂ ਨਾਲ ਇਹ ਟੂਰ ਕਰ ਸਕਦੇ ਹੋ। ਤੇ Kareri lake ਚੱਲੇ ਆ, Himachal pradesh ਦੇ ਵਿੱਚ ਆ ਤੇ ਦੋ ਸੌ ਪੰਦਰਾਂ ਕੁ ਕਿਲੋਮੀਟਰ ਘਰੋਂ ਪੈਂਡਾ ਇਹਦਾ ਤੇ ਪੰਜ ਤੋਂ ਸਾਢੇ ਪੰਜ ਘੰਟੇ ਲੱਗਣੇ ਇੱਥੇ ਪਹੁੰਚਣ ਨੂੰ। ਤੇ ਮੈਂ ਤੁਰ ਪਿਆ, ਤਕਰੀਬਨ ਅੱਠ ਕੁ ਵਜੇ ਘਰੋਂ ਤੁਰਿਆ ਤੇ ਵਾਇਆ ਜਿਵੇਂ ਤੁਹਾਨੂੰ ਪਤਾ ਵੀ ਪਿੰਡ ਸਾਡਾ ਟੁਰਨਾ ਹੈ ਤੇ ਜ਼ਿਲ੍ਹਾ Jalandhar ਆ। ਸੋ ਮੋਗੇ ਤੋਂ ਜਿਹੜੀ Jalandhar ਰੋਡ ਜਾਂਦੀ, ਉੱਤੇ ਮਲਸੀਆਂ ਤੋਂ ਆ ਕੇ ਮੈਂ ਮੇਨ ਰੋਡ ਤੇ ਚੜ੍ਹਿਆ। ਉੱਥੋਂ ਫਿਰ ਨਕੋਦਰ ਹੁੰਦਿਆਂ ਹੋਇਆਂ ਗਾਂਹ ਗਹੀਰਾਂ, ਮੁੱਧ, ਕੰਗ ਸਾਬੂ ਤੇ ਪ੍ਰਤਾਪਪੁਰੇ ਤੋਂ ਆ ਕੇ ਫਿਰ ਮੈਂ ਇੱਧਰ ਛਿਆਹਠ ਫੁੱਟੀ ਰੋਡ ਤੇ ਪੈ ਗਿਆ, ਸੀਟੀ ਕਾਲਜ ਵਾਲੀ। ਬਸ ਸੀਟੀ ਕਾਲਜ ਦੇ ਲਾਗੇ ਛਾਗੇ ਪਹੁੰਚ ਚੱਲਿਆ ਮੈਂ। ਛਿਆਹਠ ਫੁੱਟ ਵਾਲੀ ਰੋਡ ਦਾ ਤੇ ਸੀਟੀ ਕਾਲਜ ਦਾ ਜ਼ਿਕਰ ਬਾਈ ਕਮਲ ਹੀਰ ਦੇ ਗਾਣੇ ਦੇ ਵਿੱਚ ਵੀ ਹੁੰਦਾ। ਸੁਖਪਾਲ ਔਜਲਾ ਬਾਈ ਲਿਖਦਾ ਨਾ ਵੀ ਸੀ ਮਰਦਾ ਸੀਟੀ ਕਾਲਜ ਜੱਟ ਦੇ ਬੁਲਟ ਦੀ ਬੜਕ ਉੱਤੇ, ਤੇ ਉਹ ਕਰਦੀ ਸੀ ਉਡੀਕ ਛਿਆਹਠ ਫੁੱਟ ਵਾਲੀ ਸੜਕ ਉੱਤੇ। ਤੋ ਆਹ ਵਾਲੀ ਛਿਆਹਠ ਫੁੱਟ ਵਾਲੀ ਸੜਕ ਆ ਜਿਹਦੇ ਤੇ ਹੁਣ ਮੈਂ ਇਸ ਵੇਲੇ ਜਾ ਰਿਹਾ, ਕਿਉਂਕਿ ਉੱਧਰ ਜੇ ਸਿੱਧਾ Jalandhar ਜਾਂਦਾ ਲਾਂਬੜੇ ਥਾਣੀ ਤੇ ਉੱਥੇ ਨਾ ਟ੍ਰੈਫਿਕ ਲੱਗ ਜਾਂਦਾ ਕਈ ਵਾਰੀ। ਸੋ ਤਾਂ ਕਰਕੇ ਮੈਂ ਉੱਧਰ ਦੀ ਅਵੋਇਡ ਕੀਤਾ ਵੀ ਉੱਧਰ ਦੀ ਨਹੀਂ ਜਾਣਾ, ਐਂ ਦੀ ਲੰਘ ਚੱਲੀਏ। ਤੇ ਇਹਦੇ ਚੋਂ ਗਾਂਹ ਜਾ ਕੇ ਫਿਰ ਮੈਂ ਕੈਂਟ ਚੋਂ ਲੰਘ ਜੂੰਗਾ। ਆਹ ਇੱਧਰ ਸੀਟੀ ਇੰਸਟੀਚਿਊਟ ਆ, ਮਤਲਬ ਸੀਟੀ ਕਾਲਜ ਆ।
ਤੇ ਬਥੇਰੇ ਇੱਦਾਂ ਦੇ ਗੀਤ ਹੁੰਦੇ ਜਿਹੜੇ ਕਾਲਜਾਂ ਸਕੂਲਾਂ ਦੇ ਨਾਮ 'ਤੇ ਬਣਦੇ, ਕਿਤੇ ਨਾ ਕਿਤੇ ਜ਼ਿਕਰ ਆ ਜਾਂਦਾ। ਸੋ ਇਹਦਾ ਵੀ ਜ਼ਿਕਰ ਇਸ ਤਰ੍ਹਾਂ ਆਇਆ ਹੋਇਆ। ਇਹ ਮੈਂ ਜਿਵੇਂ ਦੱਸ ਰਿਹਾ ਵੀ ਇੱਧਰ ਦੀ ਜਦੋਂ ਮੈਂ ਹੁਣ ਜਾਊਂਗਾ ਤੇ ਇਹ ਅਰਬਨ ਸਟੇਟ 'ਚ ਜਾ ਕੇ ਵੜਨਾ, ਫਿਰ ਉੱਥੋਂ ਮੈਂ ਕੈਂਟ ਵਿੱਚ ਦੀ ਹੋ ਜਾਊਂਗਾ ਤੇ ਫਿਰ ਰਾਮਾ ਮੰਡੀ ਤੋਂ ਹੁੰਦਿਆਂ Hoshiarpur ਤੇ ਫਿਰ ਗਾਂਹ ਆਪਾਂ ਚਿੰਤਪੁਰਨੀ ਵਾਲੇ ਰੂਟ ਤੋਂ ਸਿੱਧਾ Kareri ਪਹੁੰਚ ਜਾਣਾ। ਤੇ ਜਿਵੇਂ ਮੈਂ ਦੱਸਿਆ ਪੰਜਾਹ ਸੱਠ ਸੱਜਣ ਜਿਹੜੇ ਜਾਣੇ, ਕੁਝ ਉੱਥੇ ਕੱਲ੍ਹ ਪਹੁੰਚ ਗਏ ਆ ਤੇ ਕੁਝ ਅੱਜ ਸਵੇਰੇ ਤੁਰੇ ਹੋਏ ਆ। ਤੇ ਇੱਕ ਮੇਰਾ ਵੀਰ ਨਵਜੋਤ ਸਿੰਘ ਹਰਿਆਣੇ ਤੋਂ, ਕਰਨਾਲ ਤੋਂ, ਉਹਨੇ ਮੇਰੇ ਨਾਲ ਜਾਣਾ। ਉਹ ਇੱਥੇ ਆਪਣੇ ਰਿਸ਼ਤੇਦਾਰੀ 'ਚ ਕੱਲ੍ਹ ਸ਼ਾਮੀ ਪਹੁੰਚ ਗਿਆ ਸੀ ਬਾਈ, ਆਦਮਪੁਰ ਦੇ ਲਾਗੇ ਕਿਸੇ ਪਿੰਡ 'ਚ। ਤੇ ਉਹ ਪਿੰਡ ਦੀ ਮੈਂ ਲੋਕੇਸ਼ਨ ਵੈਸੇ ਮੰਗਾ ਲਈ ਆ ਤੇ ਉਹਨੂੰ ਲੈਣਾ ਹੁਣ ਉੱਥੋਂ, ਤੇ ਫਿਰ ਅਸੀਂ ਦੋਨਾਂ ਜਾਣਿਆਂ ਨੇ ਗਾਂਹ ਜਾਣਾ। ਤੇ ਵਧੀਆ ਫਿਰ ਦੋ ਜਾਣਿਆਂ ਦਾ ਸਫ਼ਰ ਚੰਗਾ ਕੱਟ ਜਾਂਦਾ। ਤੇ ਜਿਹੜਾ ਇਹ ਸਮਾਨ ਰੱਖਿਆ ਮੈਂ ਨਾਲ, ਤੁਸੀਂ ਜਿੰਨਾ ਵੇਖਿਆ ਹੀ ਆ, ਇਹ ਤਾਂ ਵੀ ਰੱਖਿਆ ਵਾ ਕਿਉਂਕਿ ਜਿਹੜਾ ਟਰੈਕ ਆ ਸਾਡਾ ਇਹ ਤਕਰੀਬਨ ਤਿੰਨ ਕੁ ਦਿਨ ਦਾ, ਪਰ ਸਮਾਨ ਤਾਂ ਰੱਖ ਲਿਆ ਵੀ ਹੋ ਸਕਦਾ ਵੀ ਅਸੀਂ ਦੋਨੋਂ ਜਾਣੇ ਬਾਅਦ 'ਚ ਹੋਰ ਉੱਥੇ ਟਾਈਮ ਲਾਉਣਾ ਹੋਵੇ, ਤੇ ਬੈਕਅਪ ਵਜੋਂ ਰੱਖ ਲਿਆ ਵੀ ਕੋਈ ਨਾ ਜੇ ਘੁੰਮਣ ਫਿਰਨ ਦਾ ਉੱਧਰ ਸਬੱਬ ਬਣਿਆ ਤੇ ਉਹਦੇ ਲਈ ਫਿਰ ਵਰਤਿਆ ਜਾਊਗਾ, ਕਿਉਂਕਿ ਆਪਣੇ ਕੋਲ ਪਿਆ ਸਮਾਨ ਪਹਿਲਾਂ ਦਾ ਹੀ ਵੀ ਟੈਂਟ ਟੂੰਟ ਕੈਂਪਿੰਗ ਵਾਲਾ ਸਾਰਾ ਹੀ ਸਮਾਨ ਹੈਗਾ। ਜਿਵੇਂ ਪਿਛਲੇ ਸਾਲ ਤੁਸੀਂ ਵੇਖਿਆ ਸੀ ਵੀ ਆਪਾਂ ਸਪਿਤੀ ਦਾ ਟੂਰ ਕੀਤਾ ਸੀਗਾ, ਲਦਾਖ ਕਸ਼ਮੀਰ ਹੋ ਕੇ ਆਏ ਸੀਗੇ, ਡੇਢ ਕੁ ਮਹੀਨਾ ਆਪਾਂ ਨੂੰ ਲੱਗਿਆ ਸੀਗਾ। ਤੇ ਐਵੇਂ ਦਾ ਕੁਛ ਪਲਾਨ ਬਣ ਜੂਗਾ ਹੁਣ ਵੀ, ਕਿਉਂਕਿ ਤਿੰਨ ਦਿਨ ਦਾ ਤਾਂ ਖੈਰ ਇਹੀ ਹੈ ਹੀ ਆ। ਸੋ ਤਿੰਨ ਦਿਨ ਤੁਸੀਂ ਕੱਢ ਕੇ ਆਪਣੇ ਪਰਿਵਾਰ ਨਾਲ ਜਾ ਸਕਦੇ ਹੋ। ਬਾਕੀ ਇਹਦਾ ਖਰਚਾ ਨਾ ਬੜਾ ਘੱਟ ਆ, ਤਕਰੀਬਨ ਉੱਨੀ ਸੌ ਪੰਜਾਹ ਰੁਪਈਏ। ਹਾਂਜੀ, ਅਸੀਂ ਜਿਹੜੇ ਆਰਗੇਨਾਈਜ਼ਰ ਨੇ ਬਾਈ ਹਰਜਿੰਦਰ ਅਨੂਪਗੜ੍ਹ ਹੋਣੀ ਤੇ ਯਾਦਵਿੰਦਰ ਵਿਰਕ ਹੋਣੀ, ਘੁਮੱਕੜਨਾਮਾ ਗਰੁੱਪ ਆ, ਤੁਸੀਂ ਫੇਸਬੁੱਕ 'ਤੇ ਜੁਆਇਨ ਵੀ ਕਰ ਸਕਦੇ ਹੋ। ਬਾਕੀ ਬਹੁਤ ਸਾਰੇ ਸੱਜਣ ਹੋਣੇ ਆ, ਆਪਾਂ ਉਹਨਾਂ ਨੂੰ ਮਿਲਣਾ ਹੈ ਇਹਨਾਂ ਤਿੰਨਾਂ ਦਿਨਾਂ ਦੇ ਵਿੱਚ। ਅੱਜ ਹੈਗਾ ਐਤਵਾਰ, ਤਰੀਕ ਹੈਗੀ ਆ ਤੀਹ ਮਾਰਚ, ਤੇ ਅੱਜ ਆਪਾਂ ਘਰੋਂ ਤੁਰ ਕੇ Kareri ਤੇ Kareri ਤੋਂ ਗਾਂਹ ਅੱਧ ਦੇ ਵਿੱਚ ਪਹੁੰਚਣਾ। ਕੱਲ੍ਹ ਨੂੰ ਫਿਰ ਗਾਂਹ ਟਰੈਕ ਕਰਾਂਗੇ Kareri ਝੀਲ ਤੱਕ, ਜਿਹੜਾ ਕਿ ਉਹ ਵੈਸੇ ਟਰੈਕ ਤਾਂ Kareri ਪਿੰਡ ਤੋਂ ਸ਼ੁਰੂ ਹੋ ਜਾਂਦਾ, ਤੇ ਫਿਰ ਉਦੋਂ ਅਗਲੇ ਦਿਨ ਉਹ ਫਿਰ ਆਪਾਂ ਵਾਪਸੀ ਕਰ ਲੈਣੀ ਆ। ਤੇ ਆ ਜਾਓ ਫਿਰ ਚੱਲਦੇ ਹਾਂ, ਨਾਲ ਦੀ ਨਾਲ ਤੁਹਾਨੂੰ ਸਫ਼ਰ ਵਿਖਾਉਂਦੇ ਹਾਂ ਸਾਰਾ। Jalandhar ਕੈਂਟ ਵਿੱਚੋਂ ਲੰਘ ਕੇ ਤੇ ਰਾਮਾ ਮੰਡੀ ਵੀ ਮੈਂ ਕ੍ਰੋਸ ਕਰ ਆਇਆ, ਤੇ ਇਹ ਰਾਮਾ ਮੰਡੀ ਤੋਂ ਹੁਣ ਜੰਡੂ ਸਿੰਘ Hoshiarpur ਰੋਡ ਆ, ਮਤਲਬ ਚਿੰਤਪੁਰਨੀ ਰੋਡ ਜਿਹੜਾ ਮਰਜ਼ੀ ਕਹਿ ਲਓ, ਪਰ ਮੋਹਰੇ ਸਾਹਮਣੇ ਹੁਣ ਜੰਡੂ ਸਿੰਘਾ ਹੀ ਆਉਣਾ। ਤੇ ਟਾਈਮ ਇਸ ਵੇਲੇ ਹੋ ਗਿਆ ਜੀ ਨੌ ਵੱਜ ਕੇ ਅੱਠ ਮਿੰਟ, ਮਤਲਬ ਘੰਟਾ ਕੁ ਲੱਗ ਹੀ ਗਿਆ, ਘੰਟੇ ਤੋਂ ਥੋੜ੍ਹਾ ਜਿਹਾ ਉੱਤੇ ਲੱਗਾ ਇੱਥੋਂ ਤੱਕ ਪਹੁੰਚਣ ਲਈ ਮੈਨੂੰ। ਇੰਨਾ ਕੁ ਵੈਸੇ ਲੱਗ ਹੀ ਜਾਂਦਾ ਕਿਉਂਕਿ Jalandhar ਸਾਰਾ ਕ੍ਰੋਸ ਕਰਕੇ ਆਪਾਂ ਇੱਧਰ ਆਏ ਹਾਂ। ਬਾਕੀ ਤੁਹਾਡਾ ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਟਾਕ ਵਿਦ ਟੁਰਨਾ ਨੂੰ ਵੀ ਸਵੀਕਾਰ ਕੀਤਾ, ਤੇ ਉੱਥੇ ਇੰਟਰਵਿਊ ਬਾਈ ਨਾਸਰ ਢਿੱਲੋਂ ਨਾਲ ਆਪਾਂ ਪਹਿਲਾਂ ਪਾਇਆ ਸੀਗਾ ਤੇ ਉਹਨੂੰ ਵੀ ਬੜਾ ਪਿਆਰ ਦੇ ਰਹੇ ਹੋ। ਤੇ ਜਿਨ੍ਹਾਂ ਨੇ ਹਾਲੇ ਤੱਕ ਟਾਕ ਵਿਦ ਟੁਰਨਾ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਨ੍ਹਾਂ ਨੂੰ ਨਹੀਂ ਪਤਾ, ਉਹਨਾਂ ਨੂੰ ਇੱਕ ਵਾਰ ਫਿਰ ਦੱਸ ਦੇਵਾਂ ਜੀ ਕਿ ਆਪਾਂ Walk with turna ਦੇ ਨਾਲ ਨਾਲ ਆਪਣਾ ਟਾਕ ਵਿਦ ਟੁਰਨਾ ਵੀ ਸ਼ੁਰੂ ਕੀਤਾ ਹੈ, ਕਿਉਂਕਿ Walk with turna ਤੇ ਜਿਵੇਂ ਤੁਹਾਨੂੰ ਪਤਾ ਵੀ ਆਪਾਂ ਸਫ਼ਰ ਕਰਦੇ ਹਾਂ, ਘੁੰਮਦੇ ਫਿਰਦੇ ਹਾਂ, ਤੇ ਟਾਕ ਵਿਦ ਟੁਰਨਾ ਤੇ ਆਪਾਂ ਸਫ਼ਰਾਂ ਦੇ ਵਿੱਚ ਚਰਚਾਵਾਂ ਵੀ ਕਰਿਆ ਕਰਨੀਆਂ, ਗੱਲਾਂ ਬਾਤਾਂ ਵੀ ਕਰਿਆ ਕਰਨੀਆਂ। ਸੋ ਗੱਲਾਂ ਬਾਤਾਂ ਕਰਨ ਲਈ ਆਪਾਂ ਟਾਕ ਵਿਦ ਟੁਰਨਾ ਸ਼ੁਰੂ ਕੀਤਾ ਤੇ ਬਹੁਤ ਸਾਰੇ ਤੁਹਾਡੇ ਚੋਂ ਸੱਜਣ ਉੱਥੇ ਜੁੜ ਚੁੱਕੇ ਆ, ਤੇ ਜਿਹੜੇ ਨਹੀਂ ਜੁੜੇ ਉਹ ਜ਼ਰੂਰ ਉਧਰ ਆਓ, ਗੇੜਾ ਕੱਢੋ, ਤੇ ਉਮੀਦ ਆ ਵੀ ਤੁਹਾਨੂੰ ਪਸੰਦ ਆਊਗਾ। ਤੇ ਜਿਹੜੇ ਸੱਜਣ ਹਾਲੇ ਤੱਕ Walk with turna ਨਾਲ ਵੀ ਨਹੀਂ ਜੁੜੇ, ਪਹਿਲੀ ਵਾਰ ਆਹ ਵਾਲੀ ਵੀਡੀਓ ਵੇਖ ਰਹੇ ਆ, ਉਹ ਵੀ ਇਹਨੂੰ ਸਬਸਕ੍ਰਾਈਬ ਕਰਨ, ਮਿਹਰਬਾਨੀ। ਇੱਧਰ ਪਿੰਡ ਆ ਖਿੱਚੀਪੁਰ, ਜਿੱਥੋਂ ਮੈਂ ਨਵਜੋਤ ਬਾਈ ਨੂੰ ਲੈਣਾ, ਤੇ ਆਹ ਪਿੰਡ ਨੂੰ ਜਾਂਦਿਆਂ ਰਾਹ ਤੇ ਫਾਟਕ ਲੱਗਾ ਸੀ, ਤੇ ਫਾਟਕ ਬਸ ਟ੍ਰੇਨ ਲੰਘ ਗਈ ਆ ਤੇ ਹੁਣ ਖੁੱਲ੍ਹਣ ਹੀ ਲੱਗਾ। ਆਹ ਵੀ ਸਹੀ ਹੈ ਵੀ ਰੂਲ ਹੁੰਦਾ ਵੀ ਪਹਿਲਾਂ ਲਾਲ ਝੰਡੀਆਂ ਲਾਉਣੀਆਂ, ਜਦੋਂ ਟ੍ਰੇਨ ਲੰਘ ਗਈ ਤੇ ਫੇਰ ਹੀ ਇਹ ਖੋਲ੍ਹਦੇ ਆ। ਇਹ ਜੰਡੂ ਸਿੰਘਾਂ ਤੋਂ ਥੋੜ੍ਹਾ ਜਿਹਾ ਪਹਿਲਾਂ ਸੱਜੇ ਹੱਥ ਮੋੜਿਆ ਜੀ ਪੀ ਐਸ ਨੇ ਮੈਨੂੰ ਪਿੰਡ ਖਿੱਚੀਪੁਰ ਜਾਣ ਲਈ। ਲਓ ਜੀ, ਪਹੁੰਚ ਗਏ ਚੀਮਾ ਸਾਹਿਬ ਕੋਲ। ਚੀਮਾ ਸਾਹਿਬ, ਕੀ ਹਾਲ ਨੇ?
ਵਧੀਆ ਵਧੀਆ ਬਾਈ, ਸਤਿ ਸ਼੍ਰੀ ਅਕਾਲ।
ਤਿਆਰੀ?
ਬਿਲਕੁਲ, ਕਿਰਪਾ ਮਾਲਕ ਦੀ।
ਕਮਾਲ ਹੋਈ ਬਈ, ਵਿਆਹ ਤੇ ਜਾਣ ਵਾਲਾ ਟੌਰ ਕੱਢਿਆ ਭਰਾ ਨੇ ਪੂਰਾ।
ਨਹੀਂ, ਹੁਣ ਤੁਹਾਡਾ ਪਤਾ ਨਹੀਂ ਸੀ ਨਾ ਵੀ ਤੁਸੀਂ ਪਰਨੇ ਚੱਲੇ ਹੋ। ਮੈਨੂੰ ਤਾਂ ਤੁਸੀਂ ਕਿਹਾ ਪੱਗ ਬੰਨ ਕੇ ਜਾਵਾਂਗੇ, ਮੈਂ ਵੀ ਤਾਂ ਪੱਗ ਬੰਨ ਲਈਏ।
ਨਹੀਂ ਨਹੀਂ, ਵਧੀਆ ਵਧੀਆ, ਟੌਰ ਕੱਢ ਕੇ ਜਾਣਾ ਚਾਹੀਦਾ। ਚਲੋ ਫੇਰ ਆਓ।
ਲਓ ਅੰਦਰ ਫਿਰ ਉਹ 'ਚ ਹੀ ਕਰ, ਉਹ 'ਚ ਚੱਲਦੇ ਹਾਂ ਆਪਾਂ।
ਉਹ ਨਹੀਂ, ਇੱਥੇ ਚੱਲਦੇ ਆ।
ਨਹੀਂ, ਉਹ 'ਚ ਕਰਨਾ ਸ਼ਿਫਟ, ਆ ਜਾਓ। ਹੁਣ ਉਹ ਕਰਕੇ ਰੱਖੀ ਮੈਂ ਸਟਾਰਟ।
ਨਵਜੋਤ ਆਂਦਾ ਸੀ ਵੀ ਫਾਰਚੂਨਰ ਤੇ ਚੱਲੀਏ, ਮੈਂ ਕਿਹਾ ਵੀ ਨਹੀਂ ਬਾਈ, ਸਮਾਨ ਕੱਢ ਲਿਓ, ਆਪਾਂ ਇੱਥੇ ਹੀ ਚੱਲਣਾ, ਵੀ ਇਹ ਕਾਮਯਾਬ ਆ ਕੰਮ। ਰੱਖੋ ਜੀ,
ਕਾਮਯਾਬ ਆਪਾਂ ਇੱਥੇ ਰੱਖ ਲੈਂਦੇ ਹਾਂ। ਪਲੇਟਾਂ ਦੱਸੋ ਕਿੱਥੇ ਰੱਖੀਏ?
ਇੱਥੇ ਰੱਖ ਲਓ, ਕੋਈ ਨਾ।
ਖੜਕਦੀਆਂ ਨਾ ਰਹਿਣ।
ਨਹੀਂ ਖੜਕਦੀਆਂ, ਕੁਛ ਨਹੀਂ ਹੁੰਦਾ।
ਬੰਦ ਹੋ ਜਾਊਗੀ
ਜੀ ਬਿਲਕੁਲ। ਲਓ ਜੀ, ਆਪਾਂ ਤੁਰ ਪਏ ਚੀਮਾ ਸਾਹਿਬ ਦੇ ਸਹੁਰਿਆਂ ਦੇ ਘਰੋਂ। ਸਹੁਰੇ ਹੀ ਆ ਨਾ ਬਾਈ?
ਹਾਂਜੀ ਹਾਂਜੀ
ਇਹ ਹਵੇਲੀ ਸੀ ਇੱਧਰਲੇ ਪਾਸੇ। ਠੀਕ ਆ ਬਾਈ ਜੀ, ਓਕੇ ਜੀ। ਇੱਧਰ ਨੂੰ ਨਿਕਲਣਾ ਨਾ?
ਹਾਂਜੀ ਹਾਂਜੀ, ਚਲੋ ਇੱਧਰੋਂ ਹੀ ਆਪਾਂ ਨਿਕਲ ਪਾਂਗੇ ਤੇ ਆਪਾਂ ਸਿੱਧਾ ਇੱਥੋਂ ਆਦਮਪੁਰ ਹੀ ਚੱਲ ਜਾਣਾ।
ਆਦਮਪੁਰ ਚੜ੍ਹ ਜਾਣਾ, ਠੀਕ ਹੈ। ਆਪਾਂ ਹੁਣ ਕਰ ਲਿਆ Hoshiarpur ਕ੍ਰਾਸ। ਬਾਈ ਨਵਜੋਤ ਨੂੰ ਲੈ ਕੇ ਆਪਾਂ ਹੁਣ ਹੀ ਕੈਮਰਾ ਖੋਲ੍ਹਿਆ ਇੱਥੇ, ਤੇ ਇਹ ਚਿੰਤਪੁਰਨੀ ਰੋਡ ਆ, Hoshiarpur ਸਾਰਾ ਨਿਕਲ ਹੀ ਆਏ ਆ ਆਪਾਂ। ਤੇ ਚਿੰਤਪੁਰਨੀ ਰੋਡ ਤੇ ਪੈਂਦੇ ਸਾਰ ਹੀ ਆ ਵੇਖੋ ਵੀ ਜਿਹੜੇ ਝੰਡੇ ਇੱਥੋਂ, ਮਤਲਬ ਯਾਤਰੂ ਜਿਹੜੇ ਜਾਂਦੇ ਨੇ ਧਾਰਮਿਕ ਯਾਤਰਾ ਤੇ, ਉਹ ਫਿਰ ਝੰਡੇ ਲਾ ਕੇ ਜਾਂਦੇ ਹੁੰਦੇ, ਤੇ ਉਹ ਮਾਤਾ ਵਾਲੇ ਝੰਡੇ ਨੇ ਇੱਥੇ।
ਹੋਰ ਬਾਈ ਕਿੱਦਾਂ, ਠੀਕ ਆ? ਵਧੀਆ ਫੀਲ ਹੋ ਰਿਹਾ?
ਬਿਲਕੁਲ ਵਧੀਆ ਫੀਲ ਹੋਣ ਡਿਆ।
ਅੱਜ ਤੁਸੀਂ ਪਹਿਲੀ ਵਾਰ, ਮਤਲਬ ਆਪਾਂ ਦੋਨੋਂ ਪਹਿਲੀ ਵਾਰ ਕਿਤੇ ਸਫ਼ਰ ਕਰ ਰਹੇ ਹਾਂ। ਵੈਸੇ ਮੈਂ ਦੱਸ ਦੇਵਾਂ ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਵਾਸਤੇ ਵੀ ਨਵਜੋਤ ਨਾਲ ਮੇਰੀ ਪਹਿਲੀ ਮੁਲਾਕਾਤ ਪਾਕਿਸਤਾਨ ਦੇ ਵਿੱਚ ਹੋਈ ਸੀ, ਜਦੋਂ ਵੀਹ ਸੌ ਤੇਈ ਦੇ ਵਿੱਚ ਆਪਾਂ ਗਏ ਸੀਗੇ, ਤੇ ਇਹ ਤੇ ਇਹਨਾਂ ਦੇ ਘਰੋਂ ਭੈਣ ਜੀ ਸਾਡੇ, ਇਹ ਦੋਨੋਂ ਜੀ ਗਏ ਸੀਗੇ, ਤੇ ਉਦੋਂ ਉੱਥੇ ਮਿਲੇ ਸੀਗੇ ਆਪਾਂ ਨੂੰ, ਤੇ ਉਹ ਤਜਰਬਾ ਵੀ ਬੜਾ ਵਧੀਆ ਰਿਹਾ। ਥੋੜ੍ਹੇ ਕੁ ਦਿਨ ਆਪਾਂ ਉੱਥੇ ਜ਼ਰੂਰ ਇਕੱਠੇ ਸੀਗੇ, ਪਰ ਸਾਂਝ ਇੱਦਾਂ ਦੀ ਪੈ ਗਈ ਵੀ ਜਿਹੜੀ ਹਾਲੇ ਤੱਕ ਕਾਇਮ ਆ ਤੇ ਤਾਂ ਉਮਰ ਰਹੇਗੀ, ਹਨਾ ਬਾਈ? ਕਈ ਵਾਰ ਅਚਾਨਕ ਆਪਾਂ ਮਿਲਦੇ ਹੁੰਦੇ ਬੰਦੇ ਕਿਸੇ ਨੂੰ ਤੇ ਫਿਰ ਉਹ ਤੰਦਾਂ ਜੁੜ ਜਾਂਦੀਆਂ।
ਬਿਲਕੁਲ ਬਿਲਕੁਲ। ਉਹ ਫਿਰ ਪਿਆਰ ਦੀ ਗੱਲ ਹੈ ਨਾ ਭਾਜੀ, ਮੰਨ ਲਓ ਮਿਲੇ ਆਪਾਂ ਉੱਥੇ ਬੜਿਆਂ ਨੂੰ ਹੋਵਾਂਗੇ, ਪਰ ਮੰਨ ਲਓ ਆਪਾਂ ਦਿਨ 'ਚ ਵੀ ਕਈਆਂ ਨੂੰ ਮਿਲਨੇ ਆ, ਕਈਆਂ ਨਾਲ ਆਪਾਂ ਬਾਹਰ ਅੰਦਰ ਜਾਂਦੇ ਰਹਿੰਦੇ ਆ, ਪਰ ਨਾਲ ਉਹੀ ਰਹਿੰਦੇ ਨੇ ਜਿਹੜੇ ਮੰਨ ਲਓ ਜਿਨ੍ਹਾਂ ਨਾਲ ਦਿਲ ਜਿਹਾ ਮਿਲਿਆ ਹੋਵੇ ਆਪਣਾ ਨਾ, ਤੰਦ ਆਪੇ ਰਲ ਜਾਂਦੀ।
ਜੀ ਜੀ ਬਿਲਕੁਲ। ਹੂੰ ਆਹੋ, ਤੰਦ ਆਪੇ ਰਲ ਜਾਂਦੀ ਆ, ਵਾਈਬ ਮੈਚ ਹੋ ਜਾਂਦੀ ਆ।
ਬਸ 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 ਉਹੀ ਗੱਲ ਹੈ, ਤੇ ਮਾਲਕ ਮਿਲਾਵੇ ਤੇ ਸਭ ਕੁਝ ਹੋ ਜਾਂਦਾ।
ਜੀ ਬਿਲਕੁਲ।
ਜਿਵੇਂ
ਹਾਂ, ਤੇ ਜਿਹੜਾ Hoshiarpur ਇਲਾਕਾ ਜੀ, ਇਹ ਚੋਆਂ ਦੀ ਧਰਤੀ ਆ। ਬਹੁਤ ਸਾਰੇ ਇੱਥੇ ਚੋ ਵਗਦੇ ਆ, ਕੁਦਰਤੀ ਸੋਮੇ ਜਿਹੜੇ ਹੁੰਦੇ ਆ ਵੀ ਧਰਤੀ ਦੇ ਵਿੱਚੋਂ ਪਾਣੀ ਆਪਣੇ ਆਪ ਹੀ ਵਗੀ ਜਾਂਦਾ। ਸੋ ਕੂਕਾਨੇਟ ਆਉਂਦਾ ਉਧਰ, ਜੰਗਲ ਵਾਲਾ ਏਰੀਆ, ਇੱਥੇ ਬਹੁਤ ਸਾਰੇ ਡੈਮ ਨੇ। ਮਤਲਬ Hoshiarpur ਪੰਜਾਬ ਦਾ ਅਜਿਹਾ ਇਲਾਕਾ ਜਿਹੜਾ ਟੂਰਿਜ਼ਮ ਤੇ ਟੂਰਿਜ਼ਮ ਨੂੰ ਲੈ ਕੇ ਵੱਡੇ ਲੈਵਲ ਤੇ ਪ੍ਰਮੋਟ ਹੋ ਸਕਦਾ, ਪਰ ਪਤਾ ਨਹੀਂ ਸਰਕਾਰ ਇਹਦੇ ਵੱਲ ਧਿਆਨ ਕਿਉਂ ਨਹੀਂ ਦੇ ਰਹੀ, ਤੇ ਆਪਣੇ ਬੰਦੇ ਵੀ ਜ਼ਿਆਦਾ ਹੁੰਦਾ ਵੀ ਅਸੀਂ ਬਾਹਰ ਘੁੰਮ ਕੇ ਆਈਏ। ਸੋ ਮੈਂ ਜ਼ਿਕਰ ਇਹ ਤਾਂ ਕਰ ਰਿਹਾ ਕਿਉਂਕਿ ਮੈਂ Hoshiarpur ਨੂੰ ਬੜਾ ਘੁੰਮਿਆ। ਇਹ ਸਾਰਾ ਜਿਹੜਾ ਮੈਂ ਜ਼ਿਕਰ ਕਰ ਰਿਹਾ ਏਰੀਆ, ਇਹ ਮੈਂ ਘੁੰਮ ਚੁੱਕਿਆ ਆਲਰੇਡੀ, ਪਰ ਉਹ ਵੱਖਰੀ ਗੱਲ ਆ ਵੀ ਔਨ ਰਿਕਾਰਡ ਆਪਾਂ ਨਹੀਂ ਘੁੰਮਿਆ, ਵੀ ਤੁਹਾਨੂੰ ਮੈਂ ਸ਼ੂਟ ਕਰਕੇ ਨਹੀਂ ਵਿਖਾਇਆ। ਤਾਂ ਆਉਣ ਵਾਲੇ ਦਿਨਾਂ 'ਚ ਕੋਸ਼ਿਸ਼ ਕਰੂੰਗਾ ਵੀ ਆਪਾਂ ਇਹ ਜਿਹੜਾ Hoshiarpur ਦਾ ਏਰੀਆ ਨਾ, ਇਹਨੂੰ ਐਕਸਪਲੋਰ ਕਰੀਏ ਤੇ ਇਹ ਤੁਹਾਨੂੰ ਵਿਖਾਈਏ, ਤਾਂ ਕਿ ਜੇ ਤੁਹਾਡੇ ਤੋਂ ਇੱਕ ਦਿਨ ਦਾ ਕਦੇ ਟਾਈਮ ਹੋਇਆ ਤਾਂ ਤੁਸੀਂ ਇੱਥੇ ਆ ਕੇ ਘੁੰਮ ਕੇ ਜਾਓ, ਵੀ ਵੀਕਐਂਡ ਤੇ ਬੰਦਾ ਆ ਜਾਂਦਾ, ਸੈਟਰਡੇ ਜਾਂ ਸੰਡੇ, ਹਨਾ? ਤੇ ਉਹ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਆਪਾਂ ਇੱਥੋਂ ਦੀਆਂ ਕੁਝ ਵੀਡੀਓਜ਼ ਬਣਾ ਕੇ ਵਿਖਾਵਾਂਗੇ। ਮਤਲਬ ਮੇਨ ਗੱਲ ਇਹ ਆ ਵੀ ਪੰਜਾਬ ਦੇ ਵਿੱਚ ਵੀ ਜੇ ਆਪਣੀਆਂ ਥਾਵਾਂ ਹੈਗੀਆਂ ਤੇ ਉਹ ਪ੍ਰਮੋਟ ਹੋਣੀਆਂ ਚਾਹੀਦੀਆਂ, ਤੇ ਸਰਕਾਰ ਨੂੰ ਵੀ ਚਾਹੀਦਾ ਬਾਈ, ਜੇ ਤੁਹਾਡੇ ਚੋਂ ਕੋਈ ਬੰਦਾ ਅਧਿਕਾਰੀ ਕੋਈ ਸੁਣ ਰਿਹਾ ਤੇ ਇਸ ਪਾਸੇ ਜ਼ਰੂਰ ਧਿਆਨ ਦਿਓ ਕਿ ਆਪਾਂ ਪੰਜਾਬ ਨੂੰ ਟੂਰਿਜ਼ਮ ਵੱਲੋਂ ਵੀ ਪ੍ਰਮੋਟ ਕਰੀਏ ਥੋੜ੍ਹਾ ਬਹੁਤਾ।
ਬਾਹਰ ਤੇ ਲਾ ਲਓ ਆਪਾਂ ਬਤੌਰੀ ਜਾਂਦੇ ਆ ਭਾਜੀ, ਮੰਨ ਲਓ ਆਪਾਂ ਆਦਤ ਹੁੰਦੀ ਹੈ ਕਿ ਆਪਾਂ ਕਿਤੇ ਨਾ ਕਿਤੇ, ਉਹ ਗੱਲ ਹੁੰਦੀ ਹੈ ਵੀ ਆਪਾਂ ਨੇੜੇ ਤੇੜੇ ਨਹੀਂ ਨਾ ਵਹਿੰਦੇ, ਐਕਸਪਲੋਰ ਨਹੀਂ ਕਰਦੇ।
ਹਾਂ ਹਾਂ, ਬਾਹਰ ਤਾਂ ਆਪਾਂ ਜਾਂਦੇ ਹੀ ਹਾਂ। ਜੀ ਜੀ ਹਾਂ
ਨਹੀਂ ਤੇ ਆਪਣੇ Hoshiarpur ਦੇ ਨੇੜੇ ਨੇੜੇ ਜਿਹੜੀ ਜਗ੍ਹਾ ਨੇ, ਉੱਥੋਂ ਦੇ ਬੰਦੇ ਵੀ ਐਟਲੀਸਟ ਆ ਕੇ ਇੱਥੋਂ ਵੇਖ ਸਕਣ।
ਜੀ
ਪਰ ਉਹ ਗੱਲ ਉਹੀ ਗੱਲ ਹੈ ਨਾ ਵੀ ਘਰ ਦੀ ਮੁਰਗੀ ਦਾਲ ਬਰਾਬਰ, ਸਾਨੂੰ ਨੇੜੇ ਵਾਲੀਆਂ ਚੀਜ਼ਾਂ ਵਧੀਆ ਨਹੀਂ ਲੱਗਦੀਆਂ, ਦੂਰ ਜਾ ਕੇ ਜ਼ਿਆਦਾ ਲੱਗਦੀਆਂ।
ਬਿਲਕੁਲ। ਹਾਂ, ਬਾਕੀ ਵੱਡੀ ਗੱਲ ਇਹ ਵੀ ਹੁੰਦੀ ਬਾਈ ਵੀ ਕਈ ਵਾਰ ਨਾ ਬੰਦੇ ਨੂੰ ਪਤਾ ਹੀ ਨਹੀਂ ਹੁੰਦਾ, ਤੇ ਉਹ ਜਦੋਂ ਵੀਡੀਓ ਬਣਦੀਆਂ ਫਿਰ ਉਹਨੂੰ ਲੱਗਦਾ ਅੱਛਾ ਯਾਰ ਆਹ ਚੀਜ਼ ਸੋਹਣੀ ਆ।
ਪਤਾ ਵੀ ਨਹੀਂ ਹੁੰਦਾ।
ਸੋ ਮੈਂ ਜ਼ਰੂਰ ਇਹ ਕੋ ਛੇਤੀ ਕੋਸ਼ਿਸ਼ ਕਰੂੰਗਾ ਵੀ ਤੁਹਾਨੂੰ ਆਪਣਾ ਇੱਥੋਂ ਪੰਜਾਬ ਵਿਖਾਈਏ ਯਾਰ, Hoshiarpur ਦਾ ਏਰੀਆ ਵਿਖਾਉਂਦੇ ਆ ਜਲਦੀ ਤੁਹਾਨੂੰ।
Hoshiarpur ਲੰਘਦੇ ਸਾਰ ਹੀ ਬੜਾ ਸੋਹਣਾ ਝਾਕਾ ਸ਼ੁਰੂ ਹੋ ਗਿਆ ਤੇ ਨਾਲ ਦੀ ਨਾਲ ਗਊ ਮਾਤਾ ਵੀ ਇੱਥੇ ਵੱਡੀ ਗਿਣਤੀ ਦੇ ਵਿੱਚ ਖੜੀਆਂ ਤੇ ਰੋਡ ਤੇ ਆ ਗਈਆਂ ਸੀ। ਤੇ ਇਹ ਮੌਤ ਦਾ ਸਮਾਨ ਹੀ ਹੁੰਦਾ ਵੈਸੇ, ਹਨੇਰੇ ਸਵੇਰੇ ਮੋਟਰਸਾਈਕਲ ਵਾਲਿਆਂ 'ਚ ਜਾਂ ਗੱਡੀ ਵਾਲੇ 'ਚ ਵੱਜ ਜਾਵੇ ਤੇ ਬੰਦਾ ਕਈ ਵਾਰ ਖਤਮ ਹੋ ਜਾਂਦਾ। Hoshiarpur ਲੰਘ ਕੇ ਇੱਥੇ ਆ ਕੇ ਪੰਜਾਬ ਸੂਬੇ ਦੀ ਹੱਦ ਖਤਮ ਤੇ ਹਿਮਾਚਲ ਦੀ ਹੱਦ ਸ਼ੁਰੂ, ਮਤਲਬ ਚੈੱਕ ਪੁਆਇੰਟ ਆ ਗਿਆ ਇਹ। ਤੇ ਇੱਥੇ ਪਰਚੀ ਵੀ ਲੱਗੂਗੀ ਕਿਉਂਕਿ ਜਦੋਂ ਆਪਾਂ ਹਿਮਾਚਲ 'ਚ ਵੜਦੇ ਹਾਂ ਤੇ ਉਹ ਆਪਣੇ ਕੋਲੋਂ ਇੱਕ ਟੈਕਸ ਲੈਂਦੇ ਆ। ਪਹਿਲਾਂ ਤੀਹ ਸੀ, ਫਿਰ ਮੈਨੂੰ ਲੱਗਦਾ ਹੁਣ ਚਾਲੀ ਜਾਂ ਪੰਜਾਹ ਰੁਪਈਏ ਹੋਣਾ, ਇੰਨਾ ਕੀ ਆ,
ਆਹ ਲਿਖਿਆ ਤੀਹ ਰੁਪਏ ਸ਼ਾਇਦ, ਥੱਲੇ ਲਿਖਿਆ ਤੀਹ ਜਾਂ ਚਾਲੀ ਆ ਮੇਰੇ ਖਿਆਲ ਨਾਲ, ਬਾਈਕ ਦਾ ਤੀਹ ਹੋਣਾ।
ਤੀਹ ਆ। ਚਲੋ ਲੱਗ ਜੂ ਪਤਾ ਪਹੁੰਚ ਗਏ। ਤੁਰਿਆਂ ਨੂੰ ਚਾਰ ਘੰਟੇ ਹੋ ਗਏ, ਮਤਲਬ ਬਾਰਾਂ ਵੱਜ ਗਏ ਆ। ਤੇ ਇੱਥੋਂ ਪਾਲਮਪੁਰ ਹੈਗਾ ਅਠਾਹਠ, ਬੈਜਨਾਥ ਪਚਾਸੀ, ਧਰਮਸ਼ਾਲਾ ਚੁਰੰਜਾ ਤੇ Kangda ਛੱਤੀ ਕਿਲੋਮੀਟਰ ਆ। ਤੇ ਜਿਹੜਾ ਆਪਣਾ ਸਫ਼ਰ ਆ ਉਹ ਹੱਲੇ ਪਿਆ ਜੀ ਇਹਦੇ ਮੁਤਾਬਕ ਅੱਸੀ ਕਿਲੋਮੀਟਰ ਤੇ ਦੋ ਘੰਟੇ ਤੇ ਤੇਤੀ ਮਿੰਟ ਹੱਲੇ ਹੋਰ ਲੱਗਣੇ ਆ ਆਪਾਂ ਨੂੰ ਉਸ ਜਗ੍ਹਾ ਤੱਕ ਪਹੁੰਚਣ ਦੇ। ਤੇ ਬਸ ਰਮਤੇ ਰਮਤੇ ਆਪਾਂ ਜਾ ਰਹੇ ਹਾਂ ਤੇ ਪਹੁੰਚ ਕੇ ਫਿਰ ਦੋ ਤੋਂ ਤਿੰਨ ਘੰਟੇ ਦਾ ਟਰੈਕ ਕਰਕੇ ਆਪਾਂ ਇੱਕ ਸਪੌਟ 'ਤੇ ਪਹੁੰਚਣਾ ਅੱਜ। ਫਿਰ ਉੱਥੋਂ ਗਾਂਹ ਕੱਲ੍ਹ ਨੂੰ ਫਿਰ ਟਰੈਕ ਕਰਕੇ Kareri ਝੀਲ 'ਤੇ ਪਹੁੰਚਣਾ। ਹਿਮਾਚਲ 'ਚ ਵੈਸੇ ਨਾ ਆਲੇ ਦੁਆਲੇ ਹਰਿਆਲੀ ਹਰਿਆਲੀ ਹੀ ਹੁੰਦੀ ਹੈ ਤੇ ਇਹ ਏਰੀਏ ਦੇ ਵਿੱਚ ਮੈਂ ਪਹਿਲੀ ਵਾਰ ਆਇਆ ਤੇ ਇਹ ਵੀ ਹਰਿਆ ਭਰਿਆ ਹੀ ਆ ਸਾਰਾ। ਰਾਣੀ ਤਾਲ ਆਪਾਂ ਲੰਘ ਰਹੇ ਹਾਂ ਤੇ ਇੱਥੇ ਆ ਕੇ ਰੋਡ ਹੋ ਗਿਆ ਜੀ ਡਬਲ, ਮਤਲਬ ਥ੍ਰੀ ਥ੍ਰੀ ਸਿਕਸ ਲੇਨ ਆ ਤੇ ਸਾਹਮਣੇ ਪਹਾੜ ਵਿਖ ਰਹੇ ਆ, ਬਰਫ਼ ਲੱਦੀਆਂ ਹੋਈਆਂ ਚੋਟੀਆਂ ਨੇ ਤੇ ਇਹਨਾਂ ਬਰਫ਼ ਲੱਦੀਆਂ ਚੋਟੀਆਂ ਨੇ ਹੀ ਸਾਨੂੰ ਆਪਦੇ ਵੱਲ ਖਿੱਚਿਆ ਤੇ ਤਾਂਹੀਓ ਆਪਾਂ ਇਹ ਟਰੈਕ ਕਰਨ ਚੱਲੇ ਹਾਂ Kareri lake ਵਾਲਾ, ਕਿਉਂਕਿ ਫੋਟੋਆਂ ਵੇਖੀਆਂ ਸੀ ਵੀ ਉੱਥੇ ਬਰਫ਼ ਬਹੁਤ ਜ਼ਿਆਦਾ ਪਈ ਹੋਈ ਆ ਤੇ ਪਿਛਲੇ ਹਫਤੇ ਪੈਣ ਵੀ ਡਈ ਸੀ ਬਰਫ਼ ਤੇ ਜੰਮੀ ਹੋਈ ਆ ਮਤਲਬ ਝੀਲ, ਤਾਂ ਕਰਕੇ ਅਸੀਂ ਦੋਨਾਂ ਵੀਰਾਂ ਨੇ ਪਲਾਨ ਬਣਾਇਆ ਵੀ ਚਲੋ ਜਾ ਕੇ ਆਈਏ। ਬਾਕੀ ਆ ਸ਼ੁਕਰ ਆ ਵੀ ਡਬਲ ਰੋਡ ਆਇਆ, ਦੇਖਦੇ ਕਿੱਥੋਂ ਕੁ ਤੱਕ ਜਾਂਦਾ। ਇਹਦੇ ਨਾਲ ਹੁਣ ਥੋੜ੍ਹੀ ਜਿਹੀ ਸਪੀਡ ਵੱਧ ਗਈ ਆ, ਨਹੀਂ ਤਾਂ ਇਹ ਸੀ ਵੀ ਮੂਹਰਿਓਂ ਕਦੀ ਕੋਈ ਆ ਗਿਆ ਤੇ ਕਦੀ ਕੋਈ ਆ ਗਿਆ।
ਤੀਹ ਪੈਂਤੀ ਤੋਂ ਵੱਧ ਚੱਲੇ ਹੀ ਨਹੀਂ ਆਪਣਾ।
ਇਹਨਾਂ ਤੀਹ ਪੈਂਤੀ ਤੋਂ ਵੱਧ ਨਹੀਂ ਆ। ਕਿੰਨੇ ਚਿਰ ਬਾਅਦ ਹੁਣ ਗੱਡੀ ਮਸਾਂ ਅੱਸੀ 'ਤੇ ਪਹੁੰਚੀ ਆ, ਅੱਸੀ ਤੋਂ ਸੌ 'ਤੇ। ਤੇ ਚਲੋ ਜਿਹੜਾ ਇਹਦਾ ਲਾਹਾ ਲੈ ਹੁੰਦਾ ਛੇਤੀ ਉਹ ਲਈਏ ਆਪਾਂ, ਹਾਂ ਜਿੰਨਾ ਕੁ ਪੈਂਡਾ ਬਿਲਕੁਲ ਵੱਢ ਲਈਏ।
ਜਿੰਨਾ ਕੁ ਜਿੰਨਾ ਕੁ ਪੈਂਡਾ ਵੱਢਿਆ ਜਾਂਦਾ ਵੱਢ ਲਈਏ।
ਵੈਸੇ ਵਧੀਆ ਯਾਰ, ਇੰਨਾ ਪਹਾੜਾਂ ਨੂੰ ਕੱਟ ਕੁੱਟ ਕੇ ਜਾਂ ਜੁਗਾੜ ਜਗੂੜ ਲਾ ਕੇ ਉਹਨਾਂ ਨੇ ਵਧੀਆ ਰੋਡ ਬਣਾ ਤਾ।
ਉਹ ਵੀ ਬਹੁਤ ਸੋਹਣੇ।
ਕੰਮ ਚੱਲੀ ਜਾਂਦਾ ਹਾਲੇ ਵੀ ਆਹ ਸਾਈਡ 'ਤੇ।
ਹਾਂਜੀ,
ਮੈਨੂੰ ਲੱਗਦਾ ਅੱਗੇ ਟੋਲ ਪਲਾਜ਼ਾ ਵੀ ਆ ਗਿਆ ਇੱਕ ਕਿਲੋਮੀਟਰ 'ਤੇ। ਕਹਿੰਦੇ ਜੇ ਤੁਸੀਂ ਇੱਥੇ ਗੱਡੀ ਤੇਜ਼ ਭਜਾਈ ਹੈ ਤੇ ਪੈਸੇ ਵੀ ਦੇ ਕੇ ਜਾਓ ਮਿੱਤਰੋ।
ਪੈਸੇ ਵੀ ਦੇ ਕੇ ਜਾਓ।
ਇਹ ਵੈਸੇ ਸਰਕਾਰਾਂ ਟਲਦੀਆਂ ਨਹੀਂ ਵੀ ਜੇਬ ਢਿੱਲੀ ਕਰਨ ਨੂੰ ਪਹਿਲਾਂ ਹੀ ਆ, ਸਰਵਿਸ ਬਾਅਦ ਦੀ ਗੱਲ ਆ, ਪੈਸਾ ਕਹਿੰਦੇ ਪਹਿਲਾਂ ਦਿਓ।
ਉਹ ਕਈ ਵਾਰੀ ਭਾਜੀ ਇਹਨਾਂ ਰੋਡਾਂ ਤੇ ਮੈਂ ਦੱਸਣਾ, ਜਦੋਂ ਅਸੀਂ ਲੇਹ ਤੋਂ ਆਏ ਆ, ਇਹ ਵੀ ਜੇ ਕਿ ਜਦੋਂ ਆਪਾਂ ਇੱਥੋਂ ਨਿਕਲਨੇ ਆ ਨਾ, ਤੇ ਇੱਕ ਦੋ ਜਗ੍ਹਾ ਐਵੇਂ ਦੀਆਂ ਹਨਾ, ਜਿਵੇਂ ਆ ਟੋਲ ਪਾਰ ਕੀਤਾ, ਟੋਲ ਤੱਕ ਠੀਕ ਸੀ, ਮੰਨ ਲਓ ਜਿਵੇਂ ਸੜਕ ਚੜੇ ਟੋਲ ਆ ਗਿਆ, ਟੋਲ ਵੀ ਬੜੇ ਵਧੀਆ ਬਣੇ ਨੇ, ਪਰ ਜਦੋਂ ਆਪਾਂ ਅੱਗੇ ਜਾਂਦੇ ਆ
ਹਾਂ ਹਾਂ ਜੀ ਜੀ ਹਾਂ ਹਾਂ ਜੀ, ਹਾਂ ਕੰਮ ਲੱਸੀ ਹੈ।
ਕੰਮ ਖਤਮ, ਬਸ ਉੱਥੋਂ ਤੱਕ ਟੋਲ ਤੱਕ ਇਹਨਾਂ ਨੇ ਵਧੀਆ ਬਣਾਏ ਹੁੰਦੇ ਨੇ।
ਨਹੀਂ, ਉਹ ਟੋਲ ਸਿਰਫ ਉਹਨਾਂ ਨੇ ਉਹ ਪੁਲ ਦਾ ਹੀ ਲਿਆ ਹੁੰਦਾ ਆ, ਤਾਂ ਕਰਕੇ ਹੁੰਦਾ। ਕਈ ਨਹੀਂ ਸੀਰੀਅਸਲੀ ਹੁੰਦਾ ਵੀ ਇਦਾਂ ਹੀ ਆ ਵੀ ਉਹ ਜਿਹੜਾ ਫਲਾਈਓਵਰ ਬਣਿਆ ਹੁੰਦਾ ਨਾ, ਉਹਦਾ ਕਰਕੇ ਹੀ ਉਹਨਾਂ ਟੋਲ ਲਾਇਆ ਹੁੰਦਾ ਵਸੂਲਣ ਵਾਸਤੇ।
ਨਹੀਂ ਚਲੋ ਫਲਾਈਓਵਰ ਤੇ ਅਲੱਗ ਗੱਲ ਆ ਗਈ ਨਾ, ਮੰਨ ਲਓ ਇੱਕ ਸੜਕ ਏ, ਉਹ ਕਿਲੋਮੀਟਰ ਤੱਕ ਵਧੀਆ ਆਈ ਤੇ ਉਸ ਤੋਂ ਬਾਅਦ ਟੋਲ ਆ ਗਿਆ, ਟੋਲ ਵਾਲਾ ਵੀ ਵਧੀਆ ਆ ਗਿਆ, ਤੇ ਜਿਵੇਂ ਆਪਾਂ ਟੋਲ ਪਾਰ ਕਰਨਾ ਹੈ, ਹਾਂ ਨਾਲ ਹੀ ਕੰਮ ਚੁੱਕਿਆ ਗਿਆ।
ਹਾਂ ਜੀ ਹਾਂ ਆ ਜਦੋਂ ਤੁਸੀਂ ਪੈਸੇ ਦੇ ਦਿੱਤੇ ਤੇ ਨਾਲ ਹੀ ਕੰਮ ਚੱਕਿਆ ਗਿਆ।
ਆਹ ਮੈਨੂੰ ਲੱਗਦਾ ਚੱਲਿਆ ਨਹੀਂ, ਆ ਵੱਜ ਗਏ ਵੱਜ ਗਏ।
ਲੈ ਬਾਈ ਬਚ ਗਏ ਪੈਸੇ ਮੈਨੂੰ ਲੱਗਦਾ, ਤਾਜ਼ਾ ਹੀ ਖੁੱਲਿਆ ਸੀ ਇਹ, ਤੇ ਹਾਲੇ ਇਹਨਾਂ ਨੇ ਬੂਥ ਜੇ ਆਪਦੇ ਲਾਏ ਨਹੀਂ ਉੱਤੇ ਇਹਦੇ ਤੇ।
ਇਹਨਾਂ ਮੈਨੂੰ ਲੱਗਦਾ ਬੂਥ ਲਾਣੇ ਵੀ ਨਹੀਂ, ਉਹ ਜਿਹੜਾ ਕੰਮ ਸ਼ੁਰੂ ਕਰਨਾ ਇਹਨਾਂ ਨੇ ਇੱਥੇ ਆਟੋਮੈਟਿਕ ਵਾਲਾ ਨਾ।
ਆਟੋਮੈਟਿਕ ਸਹੀ ਆ।
ਇਹ ਮੈਨੂੰ ਲੱਗਦਾ ਚੱਲਦਾ ਹੀ ਇਹ, ਨਹੀਂ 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 ਚੱਲਦਾ, ਇਹ ਨਹੀਂ ਚੱਲਦਾ।
ਨਹੀਂ ਚੱਲ ਨਹੀਂ ਰਿਹਾ ਹਾਲੇ। ਲੈ ਬਾਈ ਟੋਲ ਤਾਂ ਲੰਘ ਆਏ ਆਪਾਂ, ਪਰ ਰੋਡ ਹੈਗੀ ਆ, ਤੇਰੇ ਵਾਲੀ ਗੱਲ ਸੱਚ ਨਹੀਂ ਹੋਈ।
ਅੱਗੇ ਵੀ ਸੋਹਣੀ ਏ, ਅੱਗੇ ਵੀ ਸੋਹਣੀ ਏ।
ਤੇ ਉਹ ਮਿੱਤਰੋ ਫੇਰ ਸਾਹਮਣੇ ਬਰਫ਼ ਲੱਦੀਆਂ ਚੋਟੀਆਂ ਤੇ ਬੜਾ ਸਵਾਦ ਆਊਗਾ। ਤੇ ਬਾਕੀ ਮੈਂ ਤੁਹਾਨੂੰ ਰੈਕਮੈਂਡ ਕਰਦਾ ਵੀ ਪਰਿਵਾਰ ਦੇ ਨਾਲ, ਬੱਚਿਆਂ ਦੇ ਨਾਲ ਤੁਸੀਂ ਜ਼ਰੂਰ Kareri lake ਦਾ ਜਿਹੜਾ ਟਰੈਕ ਹੈ ਕਰ ਸਕਦੇ ਹੋ। ਚੀਮਾ ਸਾਹਿਬ, ਜੇ ਆਪਣਾ ਟੋਲ ਕੱਟਿਆ ਵੀ ਜਾਂਦਾ ਨਾ, ਤਾਂ ਆਹ ਜਿਹੜਾ ਮੋਹਰੇ ਵਿਊ ਆ, ਜਿਹੜਾ ਝਾਕਾ ਵਾ, ਇਹਨੇ ਆਪਣੇ ਪੈਸੇ ਪੂਰੇ ਕਰ ਦੇਣੇ ਸੀ, ਦੁੱਖ ਨਹੀਂ ਹੋਣਾ ਸੀ।
ਬਿਲਕੁਲ।
ਪਰ ਖੈਰ ਹੁਣ ਤਾਂ ਆਪਾਂ ਫ੍ਰੀ 'ਚ ਹੀ ਲੰਘੇ ਆਏ ਆ। ਤੇ ਬਹੁਤ ਸੋਹਣਾ ਲੱਗ ਰਿਹਾ ਆਲਾ ਦੁਆਲਾ।
ਮਟੋਰ ਮਟੋਰ ਹੋਣਾ ਅੱਗੇ ਤੇਰਾਂ ਕਿਲੋਮੀਟਰ।
ਅੱਛਾ, Kangda ਵੀ ਇੱਥੇ ਸਿੱਧਾ ਹੀ ਆ ਤੇ ਧਰਮਸ਼ਾਲਾ ਵੀ ਇਹਦੇ ਤੇ ਹੀ ਆਉਣਾ।
ਆ ਦੌਲਤਪੁਰ ਲੰਘ ਗਏ,
ਬਾਕੀ ਹੁਣੇ ਹੁਣੇ ਅਸੀਂ ਦੌਲਤਪੁਰ ਲੰਘੇ ਆ ਬਈ।
ਕਟਵਾਲ ਲਹਿਰ। ਅੱਛਾ ਕਟਵਾਲ ਲਹਿਰ ਆਏ, ਦੌਲਤਪੁਰੋਂ ਕਹਿੰਦੇ ਨੇ ਵੀ ਇੱਧਰ ਲੈਫਟ ਹੋ ਜਾਓਗੇ ਤੁਸੀਂ, ਆਹ ਅਗਲਾ ਪਿੰਡ ਹੋਣਾ।
ਅੱਛਾ ਦੌਲ ਆ ਠੀਕ ਹੈ। ਇੱਥੋਂ ਕੁ ਤੱਕ ਲੱਗਦਾ ਝੂਟਾ ਸੀਗਾ ਉਹ ਵੱਡੇ ਰੋਡ ਦਾ, ਕਿਉਂਕਿ ਹੁਣ ਆਹ ਨਾਲ ਹੀ ਸਾਨੂੰ ਇੱਧਰ ਖੱਬੇ ਹੱਥ ਮੋੜਤਾ ਇਹਨਾਂ ਨੇ, ਤੇ ਫਿਰ ਅਸੀਂ ਉੱਦਾਂ ਦੀ ਵਾਲ ਖਾਂਦੀ ਸੜਕ ਦੇ ਉੱਤੇ ਚੜ੍ਹ ਗਏ ਹਾਂ। ਨਗਰ ਪਰਿਸ਼ਦ Kangda ਆਪਕੇ ਆਗਮਨ ਪਰ ਹਾਰਦਿਕ ਅਭਿਨੰਦਨ ਕਰਤੀ ਹੈ। ਮਤਲਬ ਕਾਂਗੜੇ ਦੀ ਹੱਦ ਦੇ ਵਿੱਚ ਆਪਾਂ ਦਾਖਲ ਹੋ ਗਏ ਹਾਂ ਬਈ। ਪਰ ਸੜਕ ਮਨ ਖਰਾਬ ਕਰ ਦਿੰਦੀ ਇੱਦਾਂ ਦੀ। ਦੇਖੋ ਕਿਵੇਂ ਇੱਧਰਲੇ ਪਾਸੇ ਵੀ ਟ੍ਰੈਫਿਕ ਦੀ ਲਾਈਨ ਲੱਗੀ ਪਈ ਆ ਤੇ ਉੱਧਰੋਂ ਵੀ ਲਾਈਨ ਲੱਗਾ ਤੁਰਿਆ ਆਉਂਦਾ। ਤੇ ਬਸ ਡਾਂਡੇ ਮੀਂਡੇ ਹੌਲੀ ਹੌਲੀ ਰਮਤੇ ਰਮਤੇ ਆਪਾਂ ਜਾ ਰਹੇ ਹਾਂ ਪੱਚੀ ਤੀਹ ਦੀ ਸਪੀਡ ਤੇ।
ਇਸ ਵੇਲੇ ਆਪਾਂ Kangda ਬਾਈਪਾਸ ਲੰਘ ਰਹੇ ਹਾਂ ਤੇ ਇੱਥੇ ਆ ਕੇ ਫਿਰ ਸੜਕ ਨਜ਼ਾਰੇਦਾਰ ਹੋ ਗਈ ਤੇ ਦੂਸਰੇ ਹੱਥ ਵਾਲੀ ਸੜਕ ਉਹ ਹੇਠਲੇ ਪਾਸੇ ਆ, ਇੱਧਰਲੇ ਪਾਸੇ, ਮਤਲਬ ਉਹ ਨੀਵੀਂ ਕਰਕੇ ਕੱਢੀ ਆ, ਅਤੇ ਇੱਥੋਂ ਦਿਖ ਰਹੀ ਹੁਣ ਉਹ। ਇਹ ਬਾਈਪਾਸ 'ਤੇ ਆ ਗਏ ਆਪਾਂ। ਤੇ ਬਾਕੀ ਪਠਾਨਕੋਟ ਨੂੰ ਤੇ ਕਾਂਗੜੇ ਸ਼ਹਿਰ ਨੂੰ ਜਾਣ ਵਾਲਾ ਰਾਹ ਪਿੱਛੇ ਖੱਬੇ ਹੱਥ ਰਹਿ ਗਿਆ। ਉਹ ਜੇ ਪਰੇ ਤਾਂ ਨੂੰ ਆਪਾਂ ਚੜ੍ਹ ਜਾਂਦੇ, ਮੁੜ ਜਾਂਦੇ ਤੇ ਉਹ ਉਧਰ ਨੂੰ ਚੱਲ ਜਾਣਾ ਸੀਗਾ, ਪਰ ਆਪਣਾ ਰੂਟ ਇੱਧਰ ਨੂੰ ਆ। ਤੇ ਆਹ ਵੀ ਇੱਥੇ ਕੁਛ ਬਣੀ ਜਾਂਦਾ, ਮੈਨੂੰ ਲੱਗਦਾ ਇਹ ਉੱਪਰਲਾ ਉੱਪਰਲਾ ਪੁਲ ਜਿਹਾ ਹੋਣਾ ਤੁਰ ਕੇ ਲੰਘਣ ਵਾਲਾ ਜਾਂ ਫਿਰ ਸਕੂਟਰ ਮੋਟਰਸਾਈਕਲ ਲੰਘਾਉਣ ਵਾਲਾ, ਕਿਉਂਕਿ ਰੇੜ ਜਿਹੀ ਵੀ ਉਸ ਤਰ੍ਹਾਂ ਦੀ ਬਣ ਰਹੀ ਸੀਗੀ ਉੱਥੇ। ਤੇ ਵਿਊ ਮੂਹਰੇ ਫਿਰ ਚੈੱਕ ਕਰੋ ਬਈ, ਉੱਦਾਂ ਦਾ ਹੀ ਵਿਊ ਆ ਗਿਆ। ਤੇ ਵਿਊ ਵੇਖਦੇ ਵੇਖਦੇ ਆ ਹੇਠਾਂ ਜਾਨਵਰਾਂ ਦਾ ਵੀ ਧਿਆਨ ਕਰ ਲੈਣਾ ਚਾਹੀਦਾ। ਇਹ ਮੌਤ ਦਾ ਸਮਾਨ ਮੈਂ ਇਹਨਾਂ ਨੂੰ ਕਹਿੰਦਾ ਹੁੰਦਾ। ਬਚਾਓ ਵਿੱਚ ਹੀ ਬਚਾਓ ਹੈ ਭਾਈ, ਬਚ ਜਾਓ ਜਿੰਨਾ ਬਚ ਹੁੰਦਾ।
ਕਛਿਆਰੀ ਪਿੰਡ ਪਾਰ ਕਰਨ ਡਏ ਆ ਆਪਾਂ।
ਇਹ ਲਲੇੜ ਲਲੇੜ ਦਾ ਬੱਸ ਅੱਡਾ ਸੀ, ਕੁਛ ਐਵੇਂ ਲਿਖਿਆ ਸੀਗਾ।
ਕਛਿਆਰੀ।
ਨਹੀਂ, ਇੱਥੇ ਲਲੇੜ ਸੀਗਾ।
ਫਿਰ ਉਹ ਜਿਹੜਾ ਪਰਾਂ ਰਾਹ ਜਾਂਦਾ ਸੀ, ਫਿਰ ਉਹਨੂੰ ਉੱਧਰ ਹੋਣਾ ਕਛਿਆਰੀ। ਟਾਂਡਾ ਕਛਿਆਰੀ।
ਹਾਂ, ਮੂਹਰੇ ਆ ਗਿਆ ਜੀ ਗ੍ਰੀਨ ਬੋਰਡ ਤੇ ਧਰਮਸ਼ਾਲਾ ਸੋਲਾਂ ਕਿਲੋਮੀਟਰ, ਪਠਾਨਕੋਟ ਤਿਰਾਸੀ ਤੇ ਪਾਲਮਪੁਰ ਵੀ ਪਤਾ ਨਹੀਂ ਕਿੰਨਾ ਸੀ, ਪੜ੍ਹ ਨਹੀਂ ਹੋਇਆ। ਮਤਲਬ ਇੱਧਰਲੇ ਪਾਸਿਓਂ ਦੀ ਵੀ ਤੁਸੀਂ ਜਾ ਸਕਦੇ ਹੋ। ਆਪਾਂ ਹੁਣ ਇੱਥੋਂ ਖੱਬੇ ਹੋਣਾ। ਮੁੜਦੇ ਸਾਰ ਫਿਰ ਸੜਕ ਸਿੰਗਲ ਹੋ ਗਈ ਬਈ। ਤੇ ਹੁਣ ਆਪਣਾ ਸਫ਼ਰ ਇੱਥੋਂ ਬਚਿਆ ਇਕਤਾਲੀ ਕਿਲੋਮੀਟਰ ਦਾ ਤੇ ਡੇਢ ਘੰਟਾ ਉਹਨੂੰ ਸ਼ੋਅ ਕਰ ਰਿਹਾ ਜੀ ਪੀ ਐਸ ਵੀ ਡੇਢ ਘੰਟਾ ਲੱਗ ਜੂਗਾ ਤੁਹਾਨੂੰ ਪਹੁੰਚਣ ਨੂੰ। ਬਾਕੀ ਟਾਈਮ ਇਸ ਵੇਲੇ ਹੋ ਗਿਆ ਇੱਕ ਵੱਜ ਕੇ ਨੌ ਮਿੰਟ ਤੇ ਉਨੱਤੀ ਡਿਗਰੀ ਸੈਲਸੀਅਸ ਇੱਥੋਂ ਦਾ ਤਾਪਮਾਨ ਆ। ਇੱਥੇ ਯਾਰ ਵਾਹਵਾ ਡੰਗਰ ਵੱਛੇ ਤੁਰੇ ਫਿਰਦੇ ਆ, ਦੇਖੋ ਆਹ ਗਾਵਾਂ ਵੱਛੇ ਅਵਾਰਾ ਜਿਹੜੇ ਛੱਡੇ ਹੋਏ ਆ।
ਹੂੰ।
Kangda ਇੱਧਰ ਰਹਿ ਗਿਆ ਪਿਛਲੇ ਪਾਸੇ ਤੇ ਅਸੀਂ ਇੱਥੇ ਆ ਕੇ ਲਾਈ ਆ ਬ੍ਰੇਕ ਵੀ ਲੱਤਾਂ ਲੁੱਤਾਂ ਖੋਲ ਲਈਏ, ਥੋੜਾ ਜਿਹਾ ਸਾਹ ਜਿਹਾ ਲੈ ਲਈਏ, ਇੱਕ ਵਾਰੀ ਰਿਲੈਕਸ ਜੇ ਹੋ ਲਈਏ। ਤੇ ਇੱਧਰ ਫਿਰ ਜਦੋਂ ਨਿਗਾਹ ਗਈ ਤੇ ਆ ਮਾਹੌਲ ਥੋੜਾ ਜਿਹਾ ਵਧੀਆ ਸੀਗਾ, ਕਿਉਂਕਿ ਟਾਵੀਂ ਟਾਵੀਂ ਇਹਦੇ 'ਚ ਨਾ ਆਬਾਦੀ ਦੇਖਣ ਨੂੰ ਮਿਲਦੀ, ਸੰਘਣੀ ਉਸ ਹਿਸਾਬ ਦੀ ਨਹੀਂ ਹੈਗੀ, ਘਰ ਹੈਗੇ ਟਾਵੇਂ ਟਾਵੇਂ। ਤੇ ਉਹ ਪਿੱਛੇ ਜਿਹੜੇ ਬਰਫ਼ ਨਾਲ ਲੱਦੀਆਂ ਚੋਟੀਆਂ ਉਹਨਾਂ ਦੇ ਉਹ ਦੇਖੋ ਜੜ੍ਹਾਂ ਦੇ ਵਿੱਚ ਵੀ ਘਰ ਦਿਖ ਰਹੇ ਆ ਕਿਤੇ ਕਿਤੇ। ਤੇ ਤਾਂ ਕਰਕੇ ਇੱਥੇ ਰੁਕਣਾ ਬਣਦਾ ਸੀ ਕਿ ਵੇਖ ਲਈਏ ਇੱਥੇ ਨਾ ਰੁਕ ਕੇ। ਬਾਕੀ ਹੁਣ ਤੀਹ ਤੋਂ ਪੈਂਤੀ ਕਿਲੋਮੀਟਰ ਬਚਿਆ ਸਫ਼ਰ ਆਪਣਾ ਸਾਰਾ, ਤੇ ਹਾਲੇ ਵੀ ਜੀ ਪੀ ਐਸ ਕਹਿੰਦਾ ਵੀ ਤੁਹਾਨੂੰ ਇੱਕ ਘੰਟੇ ਤੋਂ ਵੱਧ ਲੱਗਣਾ। ਮਤਲਬ ਉਹੀ ਲਾ ਲਓ ਵੀ ਵੀਹ ਪੱਚੀ ਦੀ ਸਪੀਡ ਨਿਕਲ ਰਹੀ ਮੈਨੂੰ ਲੱਗਦਾ ਵੀ ਜੇ ਇਸ ਹਿਸਾਬ ਨਾਲ ਇਹ ਕਹਿ ਰਿਹਾ। ਬਾਕੀ ਤੁਰਦੇ ਹਾਂ ਅੱਗੇ ਨੂੰ ਤੇ ਵੇਖਦੇ ਹਾਂ।
ਕਿੰਨੇ ਕੁ ਵਜੇ ਪਹੁੰਚ ਹੁੰਦਾ ਆਪਣੇ ਕੋਲ ਪਿੰਡ Kareri, ਤੇ ਫਿਰ ਗਾਂਹ ਟਰੈਕ ਕਰਦੇ ਆਂ ਸ਼ੁਰੂ। ਪਿੰਡਾਂ ਥਾਵਾਂ ਤੋਂ ਸੋਹਣੇ ਸੋਹਣੇ ਰਾਹਾਂ ਤੋਂ ਹੁੰਦਿਆਂ ਅਸੀਂ ਇੱਕ ਆਹ ਵਾਲੇ ਪੁਆਇੰਟ ਤੇ ਪਹੁੰਚੇ ਆਂ, ਤੇ ਇੱਥੇ ਲਿਖਿਆ Kareri ਅਠਾਰਾਂ ਕਿਲੋਮੀਟਰ, ਤੇ ਜੀ ਪੀ ਐਸ ਆਂਦਾ ਵੀ ਇਹ ਸਤਾਰਾਂ ਕਿਲੋਮੀਟਰ ਆ, ਤੇ ਟਾਈਮ ਦੇਖ ਲਓ ਵੀ ਕਿੰਨਾ ਲੱਗਣ ਡਿਆ, ਇਕਤਾਲੀ ਮਿੰਟ। ਤੇ ਆਪਾਂ ਫਿਰ ਚੜੀਏ ਵੀ ਆਹ ਰੋਡ ਤੇ। ਆਹ ਦੇਖੋ, ਜਦੋਂ ਮੋੜ ਟੱਪਿਆ ਹਲੇ ਉੱਥੇ ਹੀ ਆ, ਨਾਲ ਹੀ ਇੱਧਰ ਜੀ ਪੀ ਐਸ ਅਠਾਰਾਂ ਕਿਲੋਮੀਟਰ ਵਿਖਾਉਣ ਲੱਗ ਪਿਆ, ਮਤਲਬ ਇੱਕ ਕਿਲੋਮੀਟਰ ਵਧਾਤਾ ਇਹਨੇ। ਕਮਾਲ ਹੋ ਗਈ ਯਾਰ, ਹੈ ਇੱਦਾਂ ਹੋਣੀ ਨਹੀਂ ਚਾਹੀਦੀ। ਚਲੋ ਵੇਖਦੇ ਆਂ ਵੀ ਕਿਵੇਂ ਦੇ ਰਾਹ ਨੇ ਇੱਧਰ ਨੂੰ ਪਿੰਡ ਨੂੰ ਜਾਂਦੇ ਆ। ਸੁਣਨ ਸੁਣਨ 'ਚ ਆਉਂਦਾ ਵੀ ਬੜਾ ਸੋਹਣਾ ਪਿੰਡ ਆ ਤੇ ਬਹੁਤ ਸੋਹਣੇ ਰਾਹ ਨੇ, ਤੇ ਟਰੈਕ ਦੇ ਤੇ ਫਿਰ ਵਾਰੇ ਨਿਆਰੇ ਆ ਜਿਹੜੇ ਆਪਾਂ ਤੁਹਾਨੂੰ ਕੱਲ੍ਹ ਨੂੰ ਵਿਖਾਉਣੇ ਆ। ਪਿੰਡ ਵਾਲੇ ਰਾਹ ਤੇ ਪੈਂਦੇ ਸਾਰ ਹੀ ਆ ਪਹਿਲਾ ਪੋਲੀ ਹਾਊਸ ਦਿਖਿਆ ਆਪਾਂ ਨੂੰ, ਤੇ ਪੋਲੀ ਹਾਊਸ ਦੇ ਅੰਦਰ ਪਤਾ ਨਹੀਂ ਹੁਣ ਕਾਹਦੀ ਖੇਤੀ ਹੋ ਰਹੀ ਆ, ਪਰ ਖੇਤ ਮੈਂ ਪਹਿਲਾਂ ਹੀ ਵੇਖਿਆ।
ਫੁੱਲਾਂ ਦੀ, ਫੁੱਲਾਂ ਦੀ ਭਾਈ, ਫੁੱਲ।
ਫੁੱਲਾਂ ਦੀ ਸੀ।
ਹਾਂ
ਓਕੇ, ਸੋ ਫੁੱਲਾਂ ਦੀ ਖੇਤੀ ਕਰ ਰਹੇ ਆ ਹਿਮਾਚਲ ਵਾਲੇ। ਤੇ ਆਹ ਕੋਈ ਇਸ ਰੋਡ ਤੇ ਚੜ੍ਹਦਿਆਂ ਪਹਿਲਾਂ ਹੀ ਪਿੰਡ ਆ ਗਿਆ ਵਾ। ਪਿੰਡ ਯਾਰ ਤਰੱਕੀ ਵਾਲੇ ਨੇ ਵਾਹਵਾ ਹਨਾ, ਪੱਕੇ ਲੱਗਦੇ ਇਹਨਾਂ ਦੇ ਘਰ ਬਾਹਰ ਸੋਹਣੇ ਬਣੇ ਹੋਏ ਆ।
ਹਾਂਜੀ, ਸੋਹਣੇ ਨੇ ਮਤਲਬ ਇਲਾਕੇ।
ਆਹ ਦੇ ਆਹ ਕਿੱਡਾ ਤਕੜਾ ਅਪਾਰਟਮੈਂਟ ਬਣਿਆ ਇੱਧਰ,
ਇਹ ਸ਼ਾਇਦ ਹੋ ਸਕਦਾ ਭਾਜੀ ਇਹ ਹੋਵੇ ਹੋਟਲ ਹੋਵੇ, ਏਅਰਬੀਐਨਬੀ ਜਾਂ ਕੁਛ।
ਹੋਟਲ ਹੋਵੇ ਬਿਲਕੁਲ। ਹਾਂ, ਕਿਉਂਕਿ ਉਹੀ ਇੰਨੀਆਂ ਮੰਜ਼ਿਲਾਂ ਦਾ ਬਣਦਾ ਹੁੰਦਾ।
ਹਾਂਜੀ, ਤੇ ਮਤਲਬ ਇੱਥੇ ਇਹਦਾ ਮਤਲਬ ਆਹ ਹੈ ਕਿ ਭਾਜੀ ਲੋਕੀ ਆਉਂਦੇ ਨੇ ਤੇ ਬਹੁਤ ਜ਼ਿਆਦਾ ਆਉਂਦੇ ਨੇ, ਆਪਾਂ ਹੀ ਪਹਿਲੀ ਵਾਰ ਆਏ ਆ।
ਆਉਂਦੇ ਨੇ। ਆਹ ਇੱਥੇ ਲਿਖਿਆ ਹੋਣਾ ਬਾਈ, ਇਹ ਹੈਗਾ ਗਵਰਨਮੈਂਟ ਪ੍ਰਾਇਮਰੀ ਸਕੂਲ ਮੇਟੀ
ਇਹ ਮ- ਮੇਟੀ ਪਿੰਡ ਦਾ ਨਾਂ ਹੈ ਤੇ ਹਾਂ, ਧਰਮਸ਼ਾਲਾ ਦੇ ਵਿੱਚ ਪੈਂਦਾ ਨਾ ਇਹ ਸਾਰਾ, ਤਾਂ ਕਰਕੇ ਮਤਲਬ ਉਹ ਡਿਸਟ੍ਰਿਕਟ ਲਿਖੀ ਇਹਨਾਂ ਨੇ।
ਧਰਮਸ਼ਾਲਾ, ਧਰਮਸ਼ਾਲਾ ਚ ਪੈਂਦਾ। ਹਾਂ ਬਿਲਕੁਲ ਬਿਲਕੁਲ ਜੀ ਜੀ।
ਗੱਲ ਤੁਹਾਡੀ ਸਹੀ ਹੈ ਕਿ ਬੜਾ ਮਤਲਬ ਆਹ ਜਿਹੜੇ ਝਰਨੇ ਤੇ ਆਹ ਸਾਰੀਆਂ ਚੀਜ਼ਾਂ ਨੇ ਨਾ,
ਹਾਲੇ ਤਾਂ ਤੁਹਾਨੂੰ ਦੇਖੋ ਰਾਹ 'ਚ ਬੜਾ ਕੁਛ ਆਪਾਂ ਸੋਹਣਾ ਸੋਹਣਾ ਵਿਖਾਉਣਾ ਹੈ। ਹਾਲੇ ਤਾਂ ਬਸ ਇਹ ਟੀਜ਼ਰ ਵੀ ਨਹੀਂ ਸ਼ੁਰੂ ਹੋਇਆ,
ਹਾਲੇ ਤੇ ਸ਼ੁਰੂਆਤਾਂ ਨੇ।
ਆ ਸ਼ੁਰੂਆਤ ਜੀ ਹੋਣ ਲੱਗੀ ਹੈ। ਅਰੇ ਆ ਕਿੰਨੇ ਪੁਰਾਣੇ ਪੁਰਾਣੇ ਰੁੱਖ ਆ।
ਇਹ ਲੱਗੋ। ਹਾਂ, ਇਹ ਵੇਖ ਲਓ ਬਾਈ, ਸੜਕਾਂ ਸੌੜੀਆਂ ਕਰ ਲਈਆਂ, ਉਹਨਾਂ ਨੂੰ ਕੋਈ ਦਿੱਕਤ ਨਹੀਂ ਹੋਈ ਵੀ ਰੁੱਖ ਨਹੀਂ ਵੱਢੇ, ਰੁੱਖ ਨਹੀਂ ਵੱਢੇ।
ਹਾਂ, ਪਰ ਰੁੱਖ ਨਹੀਂ ਪੱਟੇ ਉਹਨੇ ਆ, ਨਹੀਂ ਤਾਂ ਆਪਣੇ ਹੋਵੇ ਰੋਡ ਚੌੜੀ ਕਰਨੀ ਆ ਜੀ, ਆਹ ਇੰਨੇ ਸਫੈਦੇ ਵੱਢ ਦੋ ਜੀ, ਆਹ ਇੰਨੇ ਪਿੱਪਲ ਵੱਢ ਦੋ ਤੇ ਇੰਨੇ ਬੋਹੜ ਵੱਢ ਦੋ।
ਹਾਂ,
ਆਹ ਜਿਹੜਾ ਹੁਣ ਆਪਣਾ ਨਵਾਂ ਐਕਸਪ੍ਰੈਸ ਵੇ ਨਿਕਲ ਰਿਹਾ, ਉਹਦੇ 'ਚ ਬੜੇ ਵੱਡੇ ਵੱਡੇ ਬੋਹੜ ਤੇ ਪਿੱਪਲ ਵੱਢੇ ਗਏ, ਪਰ ਮਤਲਬ ਮਾੜੀ ਗੱਲ ਆ ਇਹ, ਉਨੀ ਪਲਾਂਟੇਸ਼ਨ ਹੋ ਨਹੀਂ ਰਹੀ, ਸਗੋਂ ਆਪਾਂ ਸੈਂਕੜੇ ਸਾਲ ਪੁਰਾਣੇ ਦਰਖਤ ਵੱਢੀ ਜਾ ਰਹੇ ਐਵੇਂ ਬਿਨਾਂ ਗੱਲ ਤੋਂ।
ਚਲੋ ਵੀ ਲਾਓ, ਚਲੋ ਘੱਟੋ ਘੱਟ ਜੇ ਆਪਾਂ ਕਰ ਲੈਨੇ ਆ ਵੀ ਲਾਓ ਤਾਂ ਸਹੀ।
ਹਾਂ, ਜੇ ਵੱਢਤਾ ਤਾਂ ਲਾਓ ਵੀ ਉਹਨੂੰ।
ਚਲੋ ਆਪਾਂ ਗੱਲ ਕਰੀਏ ਸਫੇਦਿਆਂ ਦਾ ਤੇ ਫਿਰ ਵੀ ਜ਼ਮੀਨਾਂ ਨੂੰ ਵੀ ਨੁਕਸਾਨ ਬਹੁਤ ਹੈ, ਚਲੋ ਹੱਲ ਹੋ ਜਾਂਦੇ ਨੇ ਹਨਾ।
ਹੂੰ ग्राम पंचायत Kareri आपके आगमन पर आपका हार्दिक स्वागत करती है। ਸ਼ੁਕਰੀਆ ਜੀ Kareri ਪਿੰਡ ਦੀ ਪੰਚਾਇਤ ਦਾ। ਉੱਠ ਪ੍ਰਧਾਨ, ਮੋਹਰੇ ਬੈਠਾ ਹੋ ਗਿਆ ਪਰੇ। ਤੋ Kareri ਪਿੰਡ ਪਹੁੰਚ ਗਏ ਵੀ ਆਪਾਂ, ਪਿੰਡ ਸ਼ੁਰੂ ਹੋ ਗਿਆ ਤੇ ਆਲੇ ਦੁਆਲੇ ਘਰ ਨੇ, ਬਸ ਏਦਾਂ ਹੀ ਖਿੰਡਰੇ ਪੁੰਡਰੇ ਹੀ ਨੇ। ਕਣਕ ਬੀਜੀ ਹੋਈ ਇਹਨਾਂ ਨੇ, ਆਹ ਨਵੀਂ ਬੀਜੀ ਆ ਤੇ ਨਹੀਂ ਕਣਕ ਨਹੀਂ, ਫਿਰ ਆਹ ਜੌਂ ਲੱਗਦੇ ਆ, ਜੌਂ ਆ, ਜੌਂ ਦੀ ਖੇਤੀ ਜ਼ਿਆਦਾ ਹੁੰਦੀ ਹੈ ਇੱਥੇ, ਸਪੀਤੀ ਦੇ ਵਿੱਚ ਵੀ ਐਵੇਂ ਹੁੰਦਾ।
ਨਹੀਂ, ਹਾਂ, ਕਣਕ ਨਹੀਂ ਗੀ ਭਾਜੀ,
ਤੇ ਬਾਕੀ ਤੁਹਾਨੂੰ ਨਾ ਜੇ ਤੁਸੀਂ ਟਰੈਕ ਕਰਨ ਆਉਂਦੇ ਹੋ ਤਾਂ ਇੱਥੇ ਰਹਿਣ ਵਾਸਤੇ ਵੀ ਤੁਹਾਨੂੰ ਹੋਮ ਸਟੇ ਜਾਂ ਹੋਟਲ ਜਾਂ ਇਦਾਂ ਦੀ ਹਰ ਤਰ੍ਹਾਂ ਦੀ ਸਹੂਲਤ ਮਿਲ ਜੂਗੀ, ਖਾਣ ਪੀਣ ਦੀ ਤੇ ਰਹਿਣ ਸਹਿਣ ਦੀ।
ਸੇਵੀਆਂ ਦੋਵਾਂ ਜਗ੍ਹਾ। ਹੋਸਟਲ ਵੀ ਹੈਗੇ ਨੇ, ਹਰ ਇੱਕ ਚੀਜ਼ ਹੈਗੀ।
ਹਾਂ, ਸਾਰਾ ਕੁਝ ਹੈਗਾ, ਬਸ ਤੁਹਾਨੂੰ ਘਰੋਂ ਨਿਕਲ ਕੇ ਪਹੁੰਚਣਾ ਪੈਣਾ ਇੱਥੋਂ ਤੱਕ। ਬਸ ਆਪਾਂ ਹੁਣ ਇੱਥੇ ਥਾਂ ਲੱਭਦੇ ਆਂ ਤੇ ਬੰਦੇ ਮੂਹਰੇ ਆਪਣੇ ਉਡੀਕਣ ਡੇ ਆਪਾਂ ਨੂੰ, ਕਿਉਂਕਿ ਉਹ ਪਹਿਲਾਂ ਦੇ ਪਹੁੰਚੇ ਪਏ ਆ।
ਨਹੀਂ ਸਭ ਲੇਟ ਆ ਸਭ ਤੋਂ।
ਕੋਈ ਨਾ, ਬਸ ਪਹੁੰਚ ਗਏ ਆਪਾਂ, ਦੋ ਵੱਜ ਕੇ ਇਕਵੰਜਾ ਮਿੰਟ ਹੋ ਗਏ ਜੀ। ਆਪਾਂ ਪਹੁੰਚ ਗਏ Kareri ਪਿੰਡ ਤੇ ਇੱਥੇ ਪਹੁੰਚ ਕੇ ਅਸੀਂ ਆਪਦੇ ਵੱਡੇ ਬੈਗਾਂ ਦੇ ਵਿੱਚੋਂ ਛੋਟੇ ਬੈਗ ਤਿਆਰ ਕਰ ਲਿਆ। ਜਿੱਦਾਂ ਆਹ ਮੈਂ ਛੋਟਾ ਪਿੱਠੂ ਤਿਆਰ ਕਰ ਲਿਆ ਵੀ ਇਹਦੇ 'ਚ ਦੋ ਦਿਨਾਂ ਲਈ ਕੱਪੜੇ ਆਪਾਂ ਪਾ ਲਏ ਆ। ਤੇ ਇੱਧਰ ਚੀਮਾ ਸਾਹਿਬ ਵੀ ਤਿਆਰੀ ਕਰੀ ਬੈਠੇ ਨੇ। ਚੀਮਾ ਸਾਹਿਬ, ਕਿੱਦਾਂ ਬੈਗ ਤੇ ਦਿਖਾਓ। ਹਾਂ, ਤਿਆਰ ਹੋ ਗਿਆ, ਸਹੀ ਆ।
ਬੈਗ ਆਪਣਾ ਤਿਆਰ ਹੈ, ਮਾਈਕ ਰਿਸੀਵਰ ਆਪਣੀ ਆਉਣੀ।
ਮਾਈਕ ਰਿਸੀਵਰ ਵੀ ਤਿਆਰ ਆ। ਇਹ ਨਵਾਂ ਬੰਦਾ ਆਪਾਂ ਬਲੌਗਰ ਤਿਆਰ ਕਰ ਰਹੇ ਹਾਂ, ਸੋਹਣੀਆਂ ਸੋਹਣੀਆਂ ਥਾਵਾਂ ਵਿਖਾਏਗਾ ਤੁਹਾਨੂੰ। ਤੇ ਗਾਵਾਂ ਇੱਥੇ ਵੀ ਉਦਾਂ ਹੀ ਤੁਰੀਆਂ ਫਿਰਦੀਆਂ ਮਿੱਤਰੋ। ਤੇ ਆਪਣੇ ਜਿੰਨੇ ਵੀ ਸੱਜਣ ਬਾਕੀ ਆਏ ਸੀ, ਆ ਗੱਡੀਆਂ ਗੁੱਡੀਆਂ ਇੱਥੇ ਲਾ ਗਏ ਆ, ਦੇਖ ਲਓ ਇੱਧਰ ਖੜੀਆਂ ਨੇ ਸਾਰੀਆਂ ਗੱਡੀਆਂ। ਆ ਚੰਡੀਗੜ੍ਹ ਨੰਬਰ, ਉਹ ਪੰਜਾਬ, ਉਹ ਪਿੱਛੇ ਪੀ ਬੀ ਜ਼ੀਰੋ ਤਿੰਨ ਤਿੰਨ ਵਾਲੀਆਂ ਖੜੀਆਂ, ਬਠਿੰਡੇ ਵਾਲੇ ਕਈ ਗੱਭਰੂ ਆਏ ਹੋਏ ਨੇ ਇੱਥੇ ਤੇ ਆਪਾਂ ਉਹਨਾਂ ਨੂੰ ਮਿਲਦੇ ਹਾਂ। ਹੁਣ ਅਸੀਂ ਲੱਗੇ ਹਾਂ ਜੀ ਇੱਥੋਂ ਟਰੈਕ ਸ਼ੁਰੂ ਕਰਨ। ਤੁਹਾਨੂੰ ਅਗਲੀ ਵੀਡੀਓ 'ਚ ਮਿਲਾਂਗੇ, ਮਤਲਬ ਤੁਸੀਂ ਕੱਲ੍ਹ ਨੂੰ ਸਾਡੀ ਉਹ ਟਰੈਕ ਵਾਲੀ ਵੀਡੀਓ ਵੇਖ ਸਕੋਗੇ। ਅੱਜ ਦੇ ਲਈ ਇੰਨਾ ਹੀ। ਬਾਕੀ ਨਾਲੇ ਆਪਾਂ ਸਾਰਿਆਂ ਨੂੰ ਮਿਲਾਉਂਦੇ ਹਾਂ, ਦੱਸਦੇ ਹਾਂ ਵੀ ਕਿੰਨਾ ਕਿੰਨਾ ਨੇ ਕਿਹੜੇ ਬੰਦੇ ਜਿਨ੍ਹਾਂ ਨੇ ਇਹ ਸਾਰਾ ਹੀ ਜ਼ਿੰਮੇਵਾਰੀ ਚੱਕੀ ਆ, ਟੂਰ ਆਰਗੇਨਾਈਜ਼ ਕੀਤਾ। ਤੇ ਤੁਸੀਂ ਵੀ ਕਦੀ ਸਬੱਬ ਬਣਿਆ ਤੇ ਇੱਥੇ ਆਇਓ। ਬਾਕੀ ਤੁਸੀਂ ਇਹ ਵਾਲਾ ਜਿਹੜਾ ਸਾਡਾ ਗਰੁੱਪ ਹੈ ਇਹਨੂੰ ਵੀ ਜੁਆਇਨ ਕਰ ਸਕਦੇ ਹੋ। ਇਹਦੇ 'ਚ ਵੀ ਜਦੋਂ ਕਦੀ ਕੋਈ ਮੌਕਾ ਬਣਦਾ ਤੇ ਉਹ ਅਪਡੇਟਸ ਹੁੰਦੀਆਂ ਰਹਿੰਦੀਆਂ। ਤੇ ਉਹਦੇ ਨਾਲ ਜੁੜਨ ਦਾ ਤੁਹਾਨੂੰ ਦੱਸਦਾ, ਫੇਸਬੁੱਕ ਤੇ ਪੇਜ ਹੈਗਾ ਘੁਮੱਕੜਨਾਮਾ ਪੇਜ ਗਰੁੱਪ, ਇਹ ਇਹਨਾਂ ਦੇ ਨਾਲ ਤੁਸੀਂ ਜੁੜ ਸਕਦੇ ਹੋ। ਤੇ ਠੀਕ ਆ ਜੀ, ਇਹ ਵੀਡੀਓ ਨੂੰ ਮੈਂ ਇੱਥੇ ਖਤਮ ਕਰਨ ਲੱਗਾ, ਅਗਲੀ 'ਚ ਮਿਲਦੇ ਹਾਂ। ਅਸੀਂ ਵੀ ਲੇਟ ਹੋ ਰਹੇ ਹਾਂ, ਲੱਗੇ ਹਾਂ ਟਰੈਕ ਸ਼ੁਰੂ ਕਰਨ। ਬਾਏ ਬਾਏ, ਕੱਲ੍ਹ ਵਾਲੀ ਵੀਡੀਓ 'ਚ ਮਿਲਾਂਗੇ ਟਰੈਕ ਤੇ।